ਤਰਾ ਦਾ ਰੋਲ ਪਹਿਲੀ ਵਾਰ ਦੇਖਣ ਨੂੰ ਮਿਲਿਆ ਹਾਂਜੀ ਜਿੱਦਾਂ ਦਾ ਸਬਜੈਕਟ ਆ ਉਦਾਂ ਦਾ ਆ ਰੋਲ ਹੈ ਇਹ ਸਬਜੈਕਟ ਇਹ ਸਾਡੇ ਪੁਰਾਣੇ ਪੰਜਾਬ ਦਾ ਤੇ ਬੜਾ ਚੰਗਾ ਪ੍ਰੋਡਕਟ ਆ ਔਰ ਇਹਦੇ ਵਿੱਚ ਮੈਂ ਤਾਂ ਵੈਸੇ ਮੈਨੂੰ ਮਤਲਬ ਬਹਿ ਜਾਂਦਾ ਮੈਂ ਉਦਾਂ ਜਿੱਦਾਂ ਹੀਰੋ ਗੱਪਾ ਮਾਰ ਲਈ ਹੁੰਦਾ ਕੰਮ ਇਹ ਟੀਮ ਦਾ ਹੀ ਹੈ ਸਾਰੀ ਟੀਮ ਦਾ ਉਹਦੇ ਪਿੱਛੇ ਤਿੰਨ ਤੋਂ 400 ਬੰਦਾ ਕੋਲ ਬੰਦ ਕਰ ਲਿਆ ਬੰਦ ਫੋਨ ਕਿਰਪਾ ਕਰਕੇ ਸਾਇਲੈਂਟ ਤੇ ਲਾ ਲਿਓ ਸਾਰੇ ਸਾਇਲੈਂਟ ਲਾ ਲਓ ਫੋਨ ਸਾਇਲੈਂਟ ਕਰ ਲਓ ਸਾਰੇ ਸਾਇਲੈਂਟ ਲਾ ਦਿਓ ਦਰਅਸਲ ਜਿਹੜੀ ਫਿਲਮ ਹੁੰਦੀ ਹੈ ਉਹੋ ਆਰਟਿਸਟ ਉਹਦਾ ਫੇਸ ਹੈ ਉਹਦੇ ਪਿੱਛੇ ਬਹੁਤ ਵੱਡੀ ਟੀਮ ਹੈ ਆਮ ਤੌਰ ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ ਜਦੋਂ ਉਹਦੇ ਚ ਨਾਂ ਦੀ ਤਖਤੀ ਚੱਲਦੀ ਹੈ ਤਾਂ ਕਈ ਵਾਰੀ ਅਸੀਂ ਉਹਨੂੰ ਅੱਗੇ ਕੱਢ ਦਿੰਨੇ ਆ ਜਾਂ ਅਸੀਂ ਕਰ ਲਈਏ ਗੱਲ ਜਾਂ ਫਿਰ ਜਦੋਂ ਫਿਲਮ ਖਤਮ ਹੋ ਜਾਂਦੀ ਹੈ ਅਸੀਂ ਉਹ ਨਾਂ ਕਦੇ ਪੜਦੇ ਹੀ ਨਹੀਂ ਸੋ ਜਦ ਕਿ ਉਹਨਾਂ ਦਾ ਹੀ ਜ਼ਿਆਦਾ ਯੋਗਦਾਨ ਹੁੰਦਾ ਹੈ ਜਿਨ੍ਹਾਂ ਨੇ ਇਫੈਕਟਸ ਕਰਨੇ ਆ ਜਿਨ੍ਹਾਂ ਨੇ ਪਿੱਛੇ ਸਾਊਂਡ ਡਿਜ਼ਾਈਨ ਕਰਨੇ ਆ ਜਿਨ੍ਹਾਂ ਨੇ ਡਾਲਬੀ ਡਿਜ਼ਾਈਨ ਕਰਨੀ ਆ ਉਹਨਾਂ ਦਾ ਬਹੁਤ ਯੋਗਦਾਨ ਸੋ ਇਹ ਸਾਰੇ ਮਿਲ ਕੇ ਇੱਕ ਫਿਲਮ ਬਣਾਉਂਦੇ ਆਂ ਕਈ ਵਾਰੀ ਬਹੁਤ ਅੱਛੀ ਅੱਛਾ ਚੱਲਦਾ ਹੈ ਇਹ ਵਰਤ ਲਈ ਨਹੀਂ ਲੋੜ ਨਹੀਂ ਲੋੜ ਨਹੀਂ ਰਹਿਣ ਦੋ ਜੀਤਕ ਲੱਗੇ ਸਰ ਰਹਿਣ ਦੋ ਰਹਿਣ ਦੋ ਮਾਈਕ ਦੀ ਲੋੜ ਨਹੀਂ ਸਰ ਆਊਟ ਲਈ ਬੋਲ ਲੋ ਠੀਕ ਹੈ ਸਰ ਕਈ ਵਾਰੀ ਕੀ ਹੁੰਦਾ ਇਹ 스메ਲ ਹੈ। ਕਈ ਵਾਰੀ ਕਹਾਣੀ ਬਹੁਤ ਅੱਛੀ ਹੁੰਦੀ ਹੈ ਪਰ ਉਹਦੇ ਪਾਤਰ ਉਹਦੇ ਨਾਲ ਮੇਲ ਨਹੀਂ ਖਾਂਦੇ ਇਸ ਕਰਕੇ ਕਈ ਵਾਰੀ ਫਿਲਮ ਰਹਿ ਜਾਂਦੀ ਹੈ। ਕਈ ਵਾਰੀ ਪਾਤਰ ਬੜੇ ਅੱਛੇ ਹੁੰਨੇ ਆ ਡਾਇਰੈਕਸ਼ਨ ਡਿਪਾਰਟਮੈਂਟ ਕੰਮ ਨਹੀਂ ਕਰ ਪਉਂਦਾ ਫਿਰ ਵੀ ਰਹਿ ਜਾਂਦੀ ਹੈ। ਫਿਲਮ ਨੂੰ ਤਿੰਨ ਹਿੱਸਿਆਂ 'ਚ ਵੰਡਦੇ ਆ ਮੈਂ ਮੇਰਾ ਨਿੱਜੀ ਜਿਹੜੀ ਰਾਏ ਆ। ਪ੍ਰੋਡਕਸ਼ਨ ਹਾਊਸ ਡਾਇਰੈਕਸ਼ਨ ਡਿਪਾਰਟਮੈਂਟ ਤੇ ਸੰਗੀਤ ਡਿਪਾਰਟਮੈਂਟ ਇਹਨਾਂ ਤਿੰਨਾਂ ਨੂੰ ਰਲ ਕੇ ਫਿਰ ਇੱਕ ਫਿਲਮ ਬਣਦੀ ਹੈ। ਉਹਦੇ ਚ ਹੀਰੋ ਦੀ ਉਨੀ ਮੈਂ ਨਹੀਂ ਕਦੇ ਵੀ ਮੰਨਦਾ ਬਾਕੀ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਦੋਂ ਰਲਦੇ ਆ ਫਿਰ ਇੱਕ ਚਿਹਰੇ ਨੂੰ ਅੱਗੇ ਕਰਦੇ ਆ ਇਸ ਤਰ੍ਹਾਂ ਫਿਰ ਇੱਕ ਫਿਲ ਮੜ ਜਾਂਦਾ ਸਰ ਲੋਕੇਸ਼ਨ ਬੜੀ ਅਲੱਗ ਤਰ੍ਹਾਂ ਦੀ ਹੈ ਕਾਫੀ ਕਿਵੇਂ ਚੂਸ ਕੀਤਾ ਔਰ ਇਸ ਤਰ੍ਹਾਂ ਦਾ ਮਾਹੌਲ ਪੁਰਾਣਾ ਦਿਖਾਣਾ ਕਿਉਂਕਿ ਇਹ ਵੀ ਬੜਾ ਜ਼ਰੂਰੀ ਹੁੰਦੀ ਹੈ ਅਕਲ ਕਮਰਸ਼ੀਅਲਾਈਜ਼ ਬਹੁਤ ਹੋ ਚੁੱਕਾ ਹੈ ਇਹ ਤਾਂ ਜਿਹੜਾ ਸਾਡਾ ਪਹਿਲਾ ਪੰਜਾਬ ਦਾ ਖੇਤਾ ਸੀ ਸੰਗਰੂਰ ਤੋਂ ਪਾਰ ਵਰਤਨ ਕਾਲ ਚ ਪਵਦ ਪੰਜਾਬ ਦੇ ਅੱਧ ਨੂੰ ਬਹੁਤ ਖੰਦੇ ਹੁੰਦੇ ਸੀ ਬਾਅਦ ਚ ਫਿਰ ਇਹ ਖਿੱਤੇ ਬਦਲਦੇ ਗਏ ਜਿਵੇਂ ਜਿਵੇਂ ਸਾਡੇ ਪੰਜਾਬ ਵੰਡੇ ਗਏ ਉਦੋਂ ਆਮ ਜਿਹੜੇ ਪਿੰਡ ਹੁੰਦੇ ਸੀ ਵਰਾਨੀ ਹੁੰਦੀ ਸੀ ਕਿਉਂਕਿ ਜਿੱਥੇ ਨਹਿਰ ਦਾ ਪਾਣੀ ਜਾਂਦਾ ਸੀ ਉੱਥੇ ਫਸਲ ਤੇ ਹਰਿਆਲੀ ਹੁੰਦੀ ਸੀ ਜਿੱਥੇ ਪਾਣੀ ਨਹੀਂ ਜਾਂਦਾ ਸੀ ਉੱਥੇ ਤਕਰੀਬਨ ਵਰਾਨੀ ਹੁੰਦੀ ਸੀ ਜਾਂ ਫਿਰ ਹਰਿਆਲੀ ਕੁਸ਼ਕ ਜਗ੍ਹਾ ਹੁੰਦੀ ਸੀ ਜਿੱਥੇ ਕੋਈ ਬਹੁਤੇ ਪੈਸੇ ਵਾਲਾ ਉਦੋਂ ਪਹਿਲਾਂ ਪਹਿਲਾਂ ਖੂਹ ਲਾ ਲੈਂਦਾ ਸੀ ਤੋ ਉਦੋਂ ਪਿੰਡ ਆਮ ਤੌਰ ਤੇ ਇੱਥੇ ਪਿੰਡਾਂ ਦੇ ਆਲੇ-ਦੁਆਲੇ ਥੇ ਹੁੰਦੇ ਸੀ ਜਦੋਂ ਕੱਕਾ ਰੇਤਾ ਵੱਜ ਜਾਂਦਾ ਸੀ ਫਿਰ ਉਹ ਉਹਦਾ ਇੱਕ ਥੇਜ ਆ ਬਣਾ ਲੈਂਦੇ ਸੀ ਪੱਧਰੀ ਕਰਨ ਨੂੰ ਸੋ ਇਸ ਤਰ੍ਹਾਂ ਦੀ ਲੋਕੇਸ਼ਨ ਪੰਜਾਬ ਔਰ ਰਾਜਸਥਾਨ ਦੀ ਸਰਹੱਦ ਤੇ ਸਾਨੂੰ ਮਿਲ ਜਾਂਦੀ ਹੈ ਬਾਬੂ ਜੀ ਜਿਸ ਤਰ੍ਹਾਂ ਕੀ ਰੀਅਲ ਸਟੋਰੀ ਵੀ ਹੈ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਜਦੋਂ ਨਾ ਆਪਾਂ ਜ਼ਿੰਦਗੀ ਚ ਕੰਮ ਕਰਦੇ ਆ ਮੈਂ ਤਾਂ ਚਲੋ ਹਮੇਸ਼ਾ ਕੰਮ ਹੀ ਇਦਾਂ ਦਾ ਕਰਿਆ ਜਿਹੜਾ ਪੰਜਾਬ ਤੇ ਪੰਜਾਬੀ ਦੀ ਗੱਲ ਕਰੇ ਔਰ ਜਿਹੜੇ ਜੋਸ਼ ਵਾਲੀਆਂ ਚੀਜ਼ਾਂ ਹੁੰਦੀਆਂ ਆ ਉਹਦੇ ਨਾਲ ਇੱਕ ਦੇਖੋ ਕੀ ਹੁੰਦਾ ਵਕਤ ਨੇ ਬੜੀਆਂ ਕਰਬਟਾਂ ਲੈਣੇ ਆਉਣ ਵਾਲੇ ਪੰਜਾ ਸਾਲਾਂ 'ਚ ਪਹਿਲਾਂ ਦੁਨੀਆ 100 ਸਾਲ ਬਾਅਦ ਬਦਲਦੀ ਸੀ ਕਹਿੰਦੇ ਸੀ ਸਦੀ ਬਾਅਦ ਬਦਲੀ ਐ ਫਿਰ ਹੌਲੀ-ਹੌਲੀ 10 ਸਾਲ ਹੁਣ ਹੁਣ ਤਾਂ ਇਹ ਹਾਲ ਹੋ ਗਿਆ ਵੀ ਅੱਖ ਚਪਕਦੇ ਇੱਕ ਨਵੀਂ ਖੋਜ ਹੋ ਜਾਂਦੀ ਐ ਇਸ ਬਦਲ ਦੇ ਯੁੱਗ 'ਚ ਕਿਤਾਬ ਆਮ ਬੰਦਾ ਪੜਨੋਂ ਹਟ ਗਿਆ ਔਰ ਜਿਸ ਤਰ੍ਹਾਂ ਦੀ ਸਰਕਾਰ ਜਾਂ ਸ਼ਾਸਨ ਹੁੰਦਾ ਐ ਉਉਸੇ ਤਰ੍ਹਾਂ ਦੇ ਸਿਲੇਬਸ ਬਣਨ ਲੱਗ ਗਿਆ। ਤੋਂ ਜਿਹੜੇ ਸਿਸਟਮ ਦੀ ਅੱਖ ਚ ਰੜਕਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਘਟ ਦਿੱਤਾ ਜਾਂਦਾ। ਐਸੇ ਤਰ੍ਹਾਂ ਅੰਗਰੇਜ਼ੀ ਕਾਲ ਦੇ ਦੌਰਾਨ ਵੀ ਸਾਡੇ ਬਹੁਤੇ ਲੋਕ ਉਹਨੇ ਪੜੇ ਨਹੀਂ ਸੀ ਤੇ ਉਸ ਤਰ੍ਹਾਂ ਸੀ। ਤੇ ਇਹ ਚੀਜ਼ਾਂ ਸਾਡੇ ਕੋਲ ਇਦਾਂ ਪੀੜੀ ਦਰ ਪੀੜੀ ਆ ਜਾਂਦੀਆਂ। ਤੋਂ ਇਹਨਾਂ ਨੂੰ ਜੇ ਕੋਈ ਅੱਛੀ ਚੀਜ਼ ਅਸੀਂ ਸਿਨੇਮੇ ਦੇ ਜ਼ਰੀਏ ਦਿਖਾਉਨੇ ਆ ਤਾਂ ਉਹ ਇੱਕ ਦਸਤਾਵੇਜ਼ ਬਣ ਜਾਂਦਾ। ਕਮ ਸੇ ਕਮ ਅਸੀਂ ਇੰਟਰਨੈਟ ਤੇ ਉਹਨੂੰ ਜਿਉਂਦਾ ਰੱਖ ਸਕਦੇ ਹਾਂ ਕਿਉਂਕਿ ਇੰਟਰਨੈਟ ਤੇ ਉਸ ਤਰ੍ਹਾਂ ਦੀ ਬੰਦਿਸ਼ ਨਹੀਂ ਉਹਨੂੰ ਕੋਈ ਸਿਸਟਮ ਜਾਂ ਸਰਕਾਰ ਨਹੀਂ ਰੋਕ ਸਕਦੀ ਉਹ ਅੰਤਰਰਾਸ਼ਟਰੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਰਿਆਂ ਨੂੰ ਹੀ ਬਣਾਉਣੇ ਚਾਹੀਦੇ ਹਨ ਫਿਲਮ ਦੇ ਮਾਲ ਤੁਹਾਡੇ ਬਹੁਤ ਖਾਸ ਮਿੱਤਰ ਨੇ ਔਰ ਕਾਫੀ ਪਿਛਲੇ ਸਮੇਂ ਤੋਂ ਤੁਸੀਂ ਸਮਾਜਿਕ ਸੁਨੇਹਾ ਵੀ ਦਿੰਦੇ ਰਹੇ ਹੋ ਇਸ ਤਰ੍ਹਾਂ ਕਿਵੇਂ ਪਲਾਨ ਤੁਸੀਂ ਪਲਾਨ ਕੀਤੀ ਕਿ ਮਿਤੋ ਉਸ ਨਾਲ ਦਾ ਪਹਿਲੇ ਪ੍ਰੋਜੈਕਟ ਸੀ ਨਹੀਂ ਤਾਂ ਟੱਬਰ 'ਚ ਫਿੱਕ ਪਾਉਣ ਵਾਲੀ ਗੱਲ ਹੋ ਜਾਂਦੀ ਇੱਕੋ ਗੱਲ ਹੈ ਮੈਂ ਜੇ ਕੋਈ ਸੋਚੂਗਾ ਤਾਂ ਉਹ ਸੋਚੂਗਾ ਜੇ ਉਹ ਸੋਚਦਾ ਤਾਂ ਸਮਝ ਲੋ 100% ਯਾਰੀ ਹੈ ਜੀ ਨਹੀਂ ਅਸੀਂ ਆਪਸ ਵਿੱਚ ਕਈ ਵਾਰੀ ਕਿਸੇ ਜਦੋਂ ਕੋਈ ਮੁੱਦਾ ਆ ਜਾਂ ਕੋਈ ਗੱਲ ਹੁੰਦੀ ਹੈ ਉਹਦੇ ਤੇ ਲੰਬੀ ਗੋਸ਼ਟੀ ਵੀ ਹੁੰਦੀ ਹੈ ਕਈ ਵਾਰੀ ਦੋ ਦੋ ਤਿੰਨ ਘੰਟੇ ਕਿਸੇ ਵਿਸ਼ੇ ਤੇ ਵਹਿਸ ਵੀ ਹੁੰਦੀ ਹੈ ਪਰ ਕਾਗਜ਼ੀ ਤੌਰ ਤੇ ਜੇ ਤਬੇ ਤੋਂ ਉਹ ਵੱਡਾ ਭਰਾ ਤੇ ਇੱਕੋ ਚੀਜ਼ ਹੈ ਸਬਜੈਕਟ ਤਿੰਨ ਚਾਰ ਲਿਖੇ ਸੀ ਬਹੁਤ ਸੱਜਣ ਮੇਰੇ ਨਾਲ ਇਸ ਗੱਲ ਤੇ ਡਿਸਕਸ਼ਨ ਕਰਦੇ ਸੀ ਕਿ ਅਸੀਂ ਲੋਕ ਗਾਥਾ ਬਣਾਉਣੀ ਹੈ ਮੈਂ ਉਹਨਾਂ ਨੂੰ ਕਈ ਬੰਦਿਆਂ ਨੂੰ ਨਾਰਾਜ਼ ਕਰਿਆ ਇਸ ਕਰਕੇ ਜਿਹੜੇ ਡਾਇਰੈਕਸ਼ਨ ਚ ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂਕਿ ਪਤਾ ਨਹੀਂ ਮੇਰੀ ਆਦਤ ਹੈ ਐਸੇ ਕਰਕੇ ਮੈਂ ਘੱਟ ਫਿਲਮਾਂ ਕਰਦਾ ਮੈਂ ਜਦੋਂ ਕੋਈ ਬੰਦਾ ਸਾਰੀ ਸਾਡੀ ਟੀਮ ਬਹੁਤ ਹੀ ਰੰਗੀਲੀ ਟੀਮ ਸੀ ਜਿਵੇਂ ਤੁਹਾਨੂੰ ਕਿਸੇ ਵਿਆਹ ਦਾ ਚਾਹ ਹੁੰਦਾ ਨਾ ਜਦੋਂ ਆਪਣੇ ਕਿਸੇ ਦਾ ਵਿਆਹ ਹੋਵੇ ਤੇ ਕਿੰਨਾ ਭੱਜ-ਭੱਜ ਕੇ ਕੰਮ ਕਰੀਦਾ ਭੱਜ ਨੱਠ ਕੇ ਪਹਿਲਾਂ ਤੇ ਤੁਸੀਂ ਸ਼ਾਇਦ ਤੁਹਾਡੇ ਚੋ ਕਿਸੇ ਨੇ ਉਹ ਮੰਜੇ ਬਿਸਤਰੇ ਚੁੱਕੇ ਹੋਣ ਕਿ ਨਹੀਂ ਆ ਸ਼ਾਈ ਫੜ ਕੇ ਤੇ ਲਿਖਦੇ ਆਪ ਹੀ ਚਾਹ ਹੁੰਦਾ ਹੈ ਕਿਸੇ ਦੇ ਘਰ ਭੱਜੀ ਫਿਰ ਉਸੇ ਤਰ੍ਹਾਂ ਇਸ ਫਿਲਮ ਦਾ ਚਾਹ ਸੀ ਉਹੀ ਤਰ੍ਹਾਂ ਦਾ ਮਾਹੌਲ ਸੀ ਉਹੀ ਫੁਲਕਾਰੀਆਂ ਸੱਚ ਦੱਸੇ ਤਾਂ ਐਡ ਐਡ ਹੈ ਵੱਡੇ ਲੱਡੂ ਜਿਹੜੇ ਤੁਹਾਨੂੰ ਉਹ ਫਿਲਮ 'ਚ ਵੇਖਣਗੇ ਵੇਖਣ ਨੂੰ ਮਿਲਣਗੇ ਔਰ ਕਿੰਨਾ ਕੁਝ ਜਿਹੜਾ ਸਾਨੂੰ ਆਪਣਾ ਆਪ ਹੀ ਮੈਨੂੰ ਆ ਆ ਯਾਦ ਆ ਗਿਆ ਕਿ ਸਾਡੇ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ ਹੈ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਸਾਂਝੇ ਵੇਲੇ ਤੋਂ ਜਦੋਂ ਸਾਡਾ ਸਾਂਝਾ ਪੰਜਾਬ ਹੁੰਦਾ ਉਦੋਂ ਦੀਆਂ ਕਹਾਣੀਆਂ ਸੁਣਾਉਂਦੇ ਇਹੋ ਜਿਹਾ ਪੰਜਾਬ ਹੁੰਦਾ ਸੀ ਇਹੋ ਜਿਹਾ ਹੁੰਦਾ ਸੀ ਇੰਨੀ ਰੌਣਕ ਸਾਰੇ ਮਿਲਜੁਲ ਕੇ ਰਹਿੰਦੇ ਸੀ ਉਹ ਤੁਸੀਂ ਮਾਹੌਲ ਜਦੋਂ ਵੇਖੋਗੇ ਨਾ ਕਿਸ ਤਰ੍ਹਾਂ ਮਿਤੋਜੀ ਨੇ ਚਿੱਤਰਿਆ ਉਹ ਮਾਹੌਲ ਉਹ ਸਾਰੀਆਂ ਚੀਜ਼ਾਂ ਕੱਟੀਆਂ ਕੀਤੀਆਂ ਸਾਰੇ ਮਤਲਬ ਹਰ ਰੰਗ ਜਿਹੜਾ ਨਾ ਸਾਡੇ ਪੰਜਾਬ 'ਚ ਹੁੰਦਾ ਸੀ ਪੰਜਾਬ ਪਾਣੀ ਦਾ ਹੀ ਰੰਗ ਨਹੀਂ ਸੀ ਕੁਦਰਤ ਦਾ ਜਿਹੜਾ ਸੋਮਾ ਸੀ ਸਾਡਾ ਪੰਜਾਬ ਜਿਨੂੰ ਕਿ ਮਤਲਬ ਰਿਚਨੈਸ ਜਿਹੜੀ ਹੁੰਦੀ ਸੀ ਹਰ ਪੱਖੋਂ ਉਹਦੀ ਸੂਰਮਾ ਗਤੀ ਉਹਦੀ ਦੋਸਤੀ ਉਹਦੇ ਪਿਆਰ ਉਹਦੀਆਂ ਮੁਹੱਬਤਾਂ ਉਹਦੀਆਂ ਹੀਰਾਂ ਉਹ ਜੋ ਸਰੂ ਵਰਗੇ ਨੌਜਵਾਨ ਇਹ ਚ ਸਾਰੀ ਜਿਹੜੀ ਕਾਸ ਤੁਹਾਨੂੰ ਮਿਲੇਗੀ ਜਿਹੜੀ ਉਹ ਲਗਭਗ ਇਸੇ ਤਰੀਕੇ ਨਾਲ ਕੇਂਦਰਿਤ ਕੀਤੀ ਗਈ ਹੈ ਕਿ ਤੁਹਾਨੂੰ ਉਹੋ ਜਿਹਾ ਦਿਖਣ ਔਰ ਵੱਡੀ ਖਾਸ ਗੱਲ ਇਹ ਹੈ ਕਿ ਉਹ ਸਾਨੂੰ ਕਰਦੇ ਆ ਫਿਲਮ ਨਹੀਂ ਲੱਗੀ ਸਾਨੂੰ ਲੱਗਾ ਕਿ ਅਸੀਂ ਆਪਣੇ ਘਰ ਚ ਵਿਚਰ ਰਹੇ ਹਾਂ ਤੇ ਤੁਹਾਨੂੰ ਵੀ ਦੇਖ ਕੇ ਲੱਗੇਗਾ ਨਹੀਂ ਕਿ ਫਿਲਮ ਵੇਖ ਰਹੇ ਤੁਹਾਨੂੰ ਲੱਗੇਗਾ ਕਿ ਤੁਸੀਂ ਵੀ ਉਸ ਪਿੰਡ ਦੇ ਵਾਸੀ ਹੋ ਜਦੋਂ ਤੁਸੀਂ ਉਹ ਫਿਲਮ ਵੇਖੋਗੇ ਬਬੂ ਜੀ ਕੋਈ ਡਾਇਲੋਗ वैसे काम बार बार तो ਜਿਹੜਾ ਕੰਮ ਕੰਪਨੀ ਨੇ ਕਰਨਾ ਸੀ ਮੈਂ ਵਾਰ-ਵਾਰ ਸਾਰ ਜਗ੍ਹਾ ਦੱਸਦਾ ਉਹ ਫੈਨਾਂ ਨੇ ਬਹੁਤ ਪਹਿਲਾਂ ਕਰਤਾ ਸੀ। ਔਰ ਮੈਂ ਆਮ ਤੌਰ ਤੇ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਨਾ ਉੱਥੇ ਕਈ ਤਰ੍ਹਾਂ ਦੀਆਂ ਚੀਜ਼ਾਂ ਹੱਤਕੰਡੇ ਵਰਤੇ ਜਾਂਦੇ। ਉੱਥੇ ਇੱਕ ਮਾਰਕੀਟਿੰਗ ਟੀਮ ਹੁੰਦੀ ਹੈ। ਫਿਰ ਉਹ ਇੰਟਰਨੈਟ ਤੋਂ ਕੁਝ ਚੀਜ਼ਾਂ ਕਰਦੀ ਹੈ ਜਿਦੇ ਚ ਪੌਡਕਾਸਟ ਹੁੰਦਾ। ਉਹ ਫਿਰ ਦੇਖਦੇ ਆ ਵੀ ਇਹਦੇ ਥੱਲੇ 50 ਹਜ਼ਾਰ ਬੰਦਾ ਦੇਖਦਾ। ਫਿਰ ਜਾ ਬਜਦੇ ਉਹਦੇ ਦਰਵਾਜੇ ਤੇ। ਫਿਰ ਮੇਰਾ ਮੈਂ ਮੇਰੀ ਇਹ ਉਹਨਾਂ ਨਾਲ ਗੱਲ ਹੋਈ ਸੀ ਕਿ ਦੇਖੋ ਮੈਂ ਨਾ ਪ੍ਰੋਪਰ ਜਿਹੜੀ ਪ੍ਰੈਸ ਕਾਨਫਰੰਸ ਹੁੰਦੀ ਹੈ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਦੇ ਫਾਲੋਅਰ ਬਹੁਤ ਹੈ। ਕਈ ਵਾਰੀ ਘੱਟ ਫਾਲੋਅਰ ਜਿਹਦੇ ਹੁਣ ਉਹ ਬਹੁਤ ਅਕਲਮੰਦ ਹੋ ਸਕਦਾ। ਵਾਹ। ਤਾਂ ਮੇਰਾ ਮੰਤਵ ਕਲੀਅਰ ਹੈ ਕਿ ਅਕਲਮੰਦ ਬੰਦਾ ਚਾਹੀਦਾ ਹੈ। ਉਸ ਤਰ੍ਹਾਂ ਦੇ ਵਿਊ ਦੇ ਚੱਕਰ 'ਚ ਨਹੀਂ ਪੈਣਾ ਕਿਉਂਕਿ ਜੇ ਚੀਜ਼ ਚੰਗੀ ਹੈ ਨਾ ਤੁਹਾਨੂੰ ਕੌਨਫੀਡੈਂਸ ਹੈ। ਫੇ ਤੁਸੀਂ ਡਾਇਰੈਕਟ ਤੁਹਾਡੇ ਵਿਚਾਲੇ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਸਟੂਡੀਓ 'ਚ ਬੈਠੋ ਫਿਰ ਉੱਤੇ ਇੱਕ ਪੇਪਰ ਤੇ ਸਕ੍ਰਿਪਟ ਤਿਆਰ ਕਰੀ ਜਾਵੇ ਫਿਰ ਉਹ ਉਹ ਸਵਾਲ ਉਹ ਤੁਹਾਨੂੰ ਕਹੇ ਇਹ ਪੁੱਛੋ ਜੀ ਉੱਥੇ ਜਿਹੜੀ ਸੈਲਫ ਪ੍ਰੇਜ਼ ਹੁੰਦੀ ਹੈ ਮੈਨੂੰ ਲੱਗਦਾ ਹੁੰਦਾ ਨਹੀਂ ਇਹ ਇਹ ਇੱਕ ਮਾਦ ਹੈ ਮੈਂ ਜਿਹੜਾ ਬੜਾ ਬੜੇ ਅਰਸੇ ਤੋਂ ਚੱਲਿਆ ਆ ਰਿਹਾ ਹੈ ਕਿ ਸਾਰੇ ਸੱਜਣ ਜੁੜੇ ਆਂ ਤੇ ਉੱਥੇ ਆਪਾਂ ਗੱਲਾਂ ਕਰੀਏ ਇੱਥੇ ਇਹ ਨਹੀਂ ਮਾਨੇ ਰੱਖਦਾ ਕਿ ਕਿੰਦੇ ਕਿੰਨੇ ਫਾਲੋਅਰ ਆ ਸੋ ਇਸ ਤਰ੍ਹਾਂ ਦੇ ਸ਼ੋਸ਼ੇ ਤੋਂ ਪਰਹੇਜ਼ ਹੀ ਕਰਿਆ ਮੈਂ ਚਾਹੁੰਦਾ ਕਿ ਤੁਸੀਂ ਪੜੇ ਲਿਖਿਓ ਕੀ ਪਤਾ ਮੈਨੂੰ ਕੋਈ ਗਾਣਾ ਮਿਲ ਜਾਏ ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਦਾ ਹਾਂ ਹਾਂਜੀ ਗੁਰਪ੍ਰੀਤ ਜੀ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਸ ਫਿਲਮ ਵਿੱਚ ਕਿਉਂ ਆਏ ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਵੀ ਕਰਦਾ ਹਾਂ ਅਮਨਤੋਸ਼ ਸਾਹਿਬ ਦਾ ਸਾਗਾ ਆਪਣਾ ਸਟੂਡੀਓਜ਼ ਦਾ ਔਰ ਮਾਨ ਸਾਹਿਬ ਨਾਲ ਕੰਮ ਕਰਕੇ ਇੰਨਾ ਜਿਆਦਾ ਚੰਗਾ ਲੱਗ ਰਿਹਾ ਅੱਜ ਵੀ ਇਹਨਾਂ ਤੇ ਅਸੀਂ ਸੱਚੇ ਖੱਪੇ ਬੈਠੇ ਹੋયા ਹਾਂ ਔਰ ਸੈੱਟ ਦਾ ਜਿਹੜਾ ਮਾਹੌਲ ਸੀਗਾ ਉਹ ਵੀ ਇਸੇ ਤਰ੍ਹਾਂ ਦਾ ਸੀਗਾ ਕਿ ਅਸੀਂ ਵੇਸ਼ ਪੋਸ਼ਾ ਉਦਾਂ ਦੇ ਪਾ ਕੇ ਅਸੀਂ ਫਿਰਦੇ ਰਹੇ ਨਾ ਤੇ ਮਾਨ ਸਾਹਿਬ ਦਾ ਵੀ ਬੜਾ ਖੁੱਲਾ ਜਿਹਾ ਸੀਗਾ ਇਹਨਾਂ ਨੇ ਕੋਈ ਇਹ ਨਹੀਂ ਕੋਈ ਉੱਥੇ ਸਪੈਸ਼ਲ ਕੋਈ ਟ੍ਰੀਟਮੈਂਟ ਹੋਵੇ ਜਾਂ ਕੋਈ ਬੈਠਣ ਦਾ ਜਾਂ ਬਸ ਜਿੱਥੇ ਬੈਠ ਜਾਂਦੇ ਸੀਗੇ ਅਸੀਂ ਜਾ ਕੇ ਕਸ ਦੇ ਵਿੱਚ ਅਸੀਂ ਨਾਲ ਜਾ ਕੇ ਬੈਠ ਜਾਂਦੇ ਸੀ ਸੋਹਣਾ ਮਾਹੌਲ ਸੀਗਾ ਔਰ ਉਹੀ ਸੋਹਣਾ ਮਾਹੌਲ ਕੱਲ ਨੂੰ ਸਕਰੀਨਾਂ ਤੇ ਨਜ਼ਰ ਆਇਆ